ਪੰਜਾਬ ਦੇ ਵਿੱਚ ਅਵੱਲੀਆਂ ਗੱਲਾਂ ਹੁੰਦੀਆਂ, ਵੋਟਾਂ ਮੌਕੇ ਵੱਖਰੇ ਤੌਰ ਤੇ। ਸੱਚੀ ਮੁੱਚੀ ਇਉਂ ਲੱਗਦਾ ਵੀ ਅਸੀਂ ਪੰਜਾਬੀ ਇਕੱਲੇ ਵੋਟਾਂ ਪਾਉਣ ਵਾਸਤੇ ਜੰਮੇ ਆ, ਹੋਰ ਤਾਂ ਸਾਡੀ ਕਦੇ ਕੋਈ ਗੱਲ ਮੰਨੀ ਵੀ ਨਹੀਂ ਗਈ। ਮੇਰੇ ਖਿਆਲ ਤੁਹਾਡੀ ਵੀ ਨਹੀਂ ਮੰਨੀ ਗਈ ਹੋਣੀ, ਕਿਸੇ ਦੀ ਵੀ ਨਹੀਂ ਮੰਨੀ ਗਈ। ਅੱਜ ਅੰਮ੍ਰਿਤਸਰ ਦੇ ਵਿੱਚ ਹੰਗਾਮਾ ਹੋ ਗਿਆ। ਨਾਮਜ਼ਦਗੀ ਕਾਗਜ਼ ਦਾਖਲ ਕਰਨੇ ਸੀ, ਹੋਰ ਵੀ ਬੜੇ ਉਮੀਦਵਾਰਾਂ ਨੇ ਕੀਤੇ ਆ। ਕੌਂਸਲ ਦੀਆਂ ਚੋਣਾਂ ਭਾਈ, ਕਿੰਨਾ ਵੱਡਾ ਮੁੱਦਾ ਇਹ। ਇੱਕੀ ਤਰੀਕ ਨੂੰ ਵੋਟਾਂ ਪੈਣੀਆਂ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ। ਪਰ ਬੀਬੀ ਜੀ ਨੇ ਇੱਕ ਮਹਿਕ ਰਾਜਪੂਤ, ਉਹ ਕਾਂਗਰਸ ਦੇ ਨਾਲ ਜੁੜੇ ਰਹੇ ਆ, ਕਾਂਗਰਸ ਦੇ ਵੱਲੋਂ ਟਿਕਟ ਚਾਹੁੰਦੇ ਸੀ, ਕਾਂਗਰਸ ਨੇ ਕਿਸੇ ਹੋਰ ਨੂੰ ਟਿਕਟ ਦਿੱਤੀ। ਬੀਬੀ ਜੀ ਗੁੱਸੇ ਦੇ ਵਿੱਚ ਆ ਗਏ, ਆਪਣਾ ਕੁੱਤਾ ਲੈ ਕੇ ਉਹ ਨਾਮਜ਼ਦਗੀ ਕੇਂਦਰ ਦੇ ਵੱਲ ਪਹੁੰਚ ਗਏ। ਕਹਿੰਦੇ ਵੀ ਭਾਈ ਮੈਂ ਤਾਂ ਨਹੀਂ ਖੜਨਾ, ਪਰ ਮੇਰਾ ਕੁੱਤਾ ਚੋਣ ਲੜੂਗਾ, ਆਜ਼ਾਦ ਤੌਰ ਦੇ ਉੱਤੇ ਮੇਰਾ ਕੁੱਤਾ ਚੋਣ ਲੜੂਗਾ। ਸਾਰੇ ਉੱਥੇ ਹੈਰਾਨ ਰਹਿ ਗਏ, ਹੱਥਾਂ ਪੈਰਾਂ ਦੀ ਪੈ ਗਈ ਵੀ ਆਹ ਕੀ ਗੱਲ ਹੋਈ। ਬੀਬੀ ਜੀ ਨੇ ਬੜਾ ਸਪਸ਼ਟ ਕਿਹਾ ਕਿ ਨਹੀਂ ਜੀ, ਕੁੱਤਾ ਵਫਾਦਾਰ ਹੁੰਦਾ, ਮੇਰੇ ਨਾਲ ਭਾਵੇਂ ਨਹੀਂ ਹੋਈ ਵਫਾਦਾਰੀ, ਪਰ ਕੁੱਤਾ ਵਫਾਦਾਰ ਹੁੰਦਾ, ਕੁੱਤਾ ਕੌਂਸਲਰ ਬਣੂਗਾ, ਮੇਰੇ ਵੱਲੋਂ ਕੁੱਤਾ ਖੜਾ, ਮੈਂ ਤਾਂ ਨਹੀਂ ਖੜੀ ਪਰ ਮੇਰੇ ਵੱਲੋਂ ਕੁੱਤਾ ਖੜਾ। ਹੰਗਾਮਾ ਹੋਈ ਗਿਆ। ਉਹ ਕਹਿੰਦੀ ਜੀ ਮੇਰਾ ਇਹ ਪ੍ਰਦਰਸ਼ਨ ਕਹਿ ਲਓ, ਮੇਰਾ ਇਹ ਇੱਕ ਵਿਚਾਰ ਕਹਿ ਲਓ, ਮੇਰੇ ਵੱਲੋਂ ਵਿਰੋਧ ਕਹਿ ਲਓ ਜਾਂ ਕੁਝ ਵੀ ਕਹਿ ਲਓ, ਪਰ ਮੈਂ ਤਾਂ ਭਾਈ ਕੌਂਸਲਰ ਬਣਾਉਣ ਵਾਸਤੇ ਉਮੀਦਵਾਰ ਦੇ ਤੌਰ ਦੇ ਉੱਤੇ ਕੁੱਤੇ ਨੂੰ ਖੜੇ ਕਰਨਾ। ਇਹ ਸਾਡੇ ਪੰਜਾਬ ਦੇ ਵਿੱਚ ਰਾਜਨੀਤੀ ਆ, ਇਹ ਸਾਡੇ ਪੰਜਾਬ ਦੇ ਵਿੱਚ ਵਿਰੋਧ ਦਾ ਪ੍ਰਗਟਾਵਾ, ਇਸ ਵਿਰੋਧ ਦੀਆਂ ਖਬਰਾਂ ਬਣਦੀਆਂ ਤੇ ਸਾਨੂੰ ਇਹਦੇ ਉੱਤੇ ਕੋਈ ਇਤਰਾਜ਼ ਨਹੀਂ, ਕਿਉਂਕਿ ਇਹ ਚਟਕਾਰੇ ਵਾਲੀ ਖਬਰ ਵੀ ਆ, ਮੀਡੀਆ ਨੂੰ ਵੱਡੀ ਖਬਰ ਵੀ ਲੱਗੀ ਆ। ਇਹ ਤੁਸੀਂ ਭਾਈ ਖਬਰ ਬਣਾਈ ਆ, ਬਹੁਤ ਵਧੀਆ ਗੱਲ ਆ। ਇੱਥੇ ਕੁੱਤਾ ਉਮੀਦਵਾਰ ਬਣ ਨਹੀਂ ਸਕਦਾ, ਆਪਾਂ ਜਾਣਦੇ ਆ, ਕਿਉਂਕਿ ਉਹ ਜਾਨਵਰ ਜਾਂ ਕੋਈ ਪੰਛੀ ਨਿਯਮਾਂ ਦੇ ਮੁਤਾਬਕ ਉਮੀਦਵਾਰ ਨਹੀਂ ਬਣ ਸਕਦਾ, ਕਿਉਂਕਿ ਪ੍ਰਚਾਰ ਤਾਂ ਮਨੁੱਖ ਨੇ ਕਰਨਾ, ਪ੍ਰਚਾਰ ਬੰਦੇ ਨੇ ਕਰਨਾ। ਪਰ ਖਬਰਾਂ ਇੰਨੀਆਂ ਵੱਡੀਆਂ ਵੀ ਮੇਰੇ ਮੂਹਰੇ ਆ ਕੁਝ ਕੁ ਵਰਕੇ ਪਏ ਆ, ਇਹਨਾਂ ਦੇ ਉੱਤੇ ਇਹ ਖਬਰ ਇੰਨੀ ਇੰਨੀ ਵੱਡੀ ਲੱਗੀ ਆ। ਇਹ ਤਿੰਨ ਤਿੰਨ ਸਫ਼ਿਆਂ ਦੇ ਵਿੱਚ ਮੈਂ ਪ੍ਰਿੰਟ ਕੱਢਿਆ ਇਹਦਾ, ਕਿਉਂਕਿ ਖਬਰ ਵੱਡੀ ਸੀ, ਚਟਕਾਰੇ ਵਾਲੀ ਸੀ ਵੀ ਯਾਰ ਕੁੱਤਾ ਵੀ ਉਮੀਦਵਾਰ ਬਣ ਸਕਦਾ ਕਦੇ, ਕੁੱਤੇ ਦੇ ਪਿੱਛੇ ਵੀ ਲੜਾਈ ਹੋ ਸਕਦੀ ਕਦੇ, ਕੋਈ ਗੁੱਸੇ ਦੇ ਵਿੱਚ ਆ ਕੇ ਕੁੱਤੇ ਨੂੰ ਵੀ ਆਪਦੀ ਥਾਂ ਦੇ ਉੱਤੇ ਖੜੇ ਕਰ ਸਕਦਾ। ਮੁੱਦਾ ਇਹ ਆ ਵਾਰਡ ਨੰਬਰ ਅਠੱਤੀ ਦਾ ਮਾਮਲਾ, ਅੰਮ੍ਰਿਤਸਰ ਦਾ ਮਾਮਲਾ, ਕਿਉਂਕਿ ਪੰਜਾਬ ਦੇ ਵਿੱਚ ਇੱਕੀ ਦਸੰਬਰ ਨੂੰ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ, ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਹੋਣੀਆਂ। ਇਸ ਕਰਕੇ ਭਾਈ ਇਹ ਖਬਰ ਕੁੱਤੇ ਵਾਲੀ ਖਬਰ, ਕੁੱਤਾ ਕੌਂਸਲਰ ਕਿਵੇਂ ਬਣੂ, ਇਹ ਵੱਡੀ ਬਣੀ ਆ। ਪਰ ਮੈਂ ਤੁਹਾਨੂੰ ਤੁਲਨਾ ਕਰਕੇ ਦੱਸਣਾ ਚਾਹੁੰਦਾ, ਇਹ ਖਬਰ ਵੱਡੀ ਬਣ ਗਈ ਪਰ ਟਾਵਰ ਤੇ ਬੈਠੇ ਬੰਦੇ ਦੀ ਖਬਰ ਨਹੀਂ ਬਣ ਰਹੀ। ਇੱਕ ਗੁਰਜੀਤ ਸਿੰਘ ਖਾਲਸਾ ਨਾਮ ਦਾ ਵੀ ਬੰਦਾ, ਇਹ ਗੌਰ ਨਾਲ ਹੁਣ ਸੁਣਿਓ, ਗੱਲ ਇੱਥੇ ਆ। ਗੁਰਜੀਤ ਸਿੰਘ ਖਾਲਸਾ ਨਾਂ ਦਾ ਇੱਕ ਬੰਦਾ, ਗੁਰਸਿੱਖ ਬੰਦਾ, ਉਹ ਬੈਠਾ ਜੀ ਬਹੁਤ ਉੱਚੇ ਟਾਵਰ ਦੇ ਉੱਤੇ ਸਮਾਣਾ ਦੇ ਵਿੱਚ। ਉਹਦੀ ਖਬਰ ਨਹੀਂ ਬਣ ਰਹੀ ਕਿਉਂਕਿ ਉੱਥੇ ਕਈ ਤਰ੍ਹਾਂ ਦੇ ਸਰਕਾਰੀ ਦਾਅਵੇ ਵੀ ਸ਼ਾਇਦ ਹੋਣਗੇ, ਜਾਂ ਸਾਡੇ ਪੱਤਰਕਾਰ ਵੀਰਾਂ ਨੂੰ ਇਹ ਲੱਗਾ ਹੀ ਨਹੀਂ ਕਿ ਭਾਈ ਗੁਰਜੀਤ ਸਿੰਘ ਖਾਲਸਾ ਦਾ ਮੁੱਦਾ ਵਾਜਬ ਆ। ਆਪਾਂ ਨੂੰ ਕੁੱਤੇ ਵਾਲਾ ਮੁੱਦਾ ਵਧੀਆ ਲੱਗਾ, ਆਪਾਂ ਕੁੱਤੇ ਵਾਲਾ ਚੱਕ ਲਿਆ, ਪਰ ਖਾਲਸੇ ਵਾਲਾ ਮੁੱਦਾ ਨਹੀਂ ਚੰਗਾ ਲੱਗਾ, ਆਪਾਂ ਘੱਟ ਚੱਕਿਆ ਜਾਂ ਨਹੀਂ ਚੱਕਿਆ। ਗੁਰਜੀਤ ਸਿੰਘ ਖਾਲਸਾ ਇਸ ਕਰਕੇ ਟਾਵਰ ਦੇ ਉੱਤੇ ਬੈਠਾ ਇਸ ਵੇਲੇ ਸਿਆਲ ਦੇ ਵਿੱਚ ਵੀ ਬੈਠਾ, ਉਹ ਪਿਛਲੇ ਕਈ ਮਹੀਨਿਆਂ ਤੋਂ ਆ, ਕਿ ਪੰਜਾਬ ਦੇ ਵਿੱਚ ਕਿਸੇ ਵੀ ਸਿਆਸੀ ਪਾਰਟੀ ਦੇ ਵੱਲੋਂ ਬੇਅਦਬੀ ਦੇ ਮੁੱਦੇ ਦੇ ਉੱਤੇ ਇਨਸਾਫ ਨਹੀਂ ਦਿੱਤਾ ਗਿਆ। ਵੈਸੇ ਵੀ ਪੰਜਾਬੀ ਆਪਾਂ ਪਿੰਜੇ ਹੋਏ ਆ, ਅੰਦਰੋਂ ਪਸੀਜੇ ਹੋਏ ਵੀ ਆ ਕਿ ਭਾਈ ਬੇਅਦਬੀ ਦੇ ਮਾਮਲੇ ਤੇ ਇਨਸਾਫ ਮਿਲਦਾ ਕਿਉਂ ਨਹੀਂ।
ਮਿਲਣਾ ਵੀ ਚਾਹੀਦਾ, ਅਸੀਂ ਵੀ ਚਾਹੁੰਦੇ ਕਿ ਮਿਲਣਾ ਚਾਹੀਦਾ, ਪਰ ਅਕਾਲੀ ਦਲ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਗੋਲੀकांਡ ਹੋਇਆ, ਸਰਕਾਰ ਗਈ। ਕਾਂਗਰਸ ਦੀ ਸਰਕਾਰ ਆਈ ਕਿ ਅਸੀਂ ਇਨਸਾਫ ਦੇਵਾਂਗੇ। ਸਾਢੇ ਚਾਰ ਸਾਲ ਬਾਅਦ ਕੈਪਟਨ ਹੋਰੀ ਵੀ ਚਲੇ ਗਏ, ਚੰਨੀ ਹੋਰੀ ਆਏ, ਇਨਸਾਫ ਦੇਵਾਂਗੇ, ਚੰਨੀ ਹੋਰੀ ਵੀ ਸਾਬਕਾ ਹੋ ਗਏ। ਵਰਤਮਾਨ ਸਰਕਾਰ ਆਈ ਲਗਭਗ ਤਿੰਨ ਵਰੇ ਪਹਿਲਾਂ, ਇਹਨਾਂ ਨੇ ਕਿਹਾ ਜੀ ਇਨਸਾਫ ਦੇਵਾਂਗੇ, ਤਿੰਨ ਵਰਿਆਂ ਬਾਅਦ ਵੀ ਇਨਸਾਫ ਨਹੀਂ ਮਿਲਿਆ ਤੇ ਮਜਬੂਰੀ ਦੇ ਵਿੱਚ ਆਪਣੇ ਵੱਖਰੇ ਤਰੀਕੇ ਦਾ ਰੋਸ ਪ੍ਰਦਰਸ਼ਨ ਕਰਨ ਦੇ ਲਈ ਗੁਰਜੀਤ ਸਿੰਘ ਖਾਲਸਾ ਚੜ੍ਹ ਗਿਆ ਜੀ ਟਾਵਰ ਤੇ। ਟਾਵਰ ਦੇ ਉੱਤੇ ਚੜ੍ਹਿਆ, ਹੁਣ ਕਿਸੇ ਨੂੰ ਕੀ ਭਾਅ ਵੀ ਗੁਰਜੀਤ ਸਿੰਘ ਖਾਲਸਾ ਚੜ੍ਹਿਆ ਤਾਂ ਚੜ੍ਹਿਆ ਰਵੇ। ਲੋਕ ਤਾਂ ਸ਼ਾਇਦ ਇਹ ਗੱਲ ਕਹਿੰਦੇ ਆ, ਕੋਈ ਇਹ ਗੱਲ ਕਹਿ ਰਿਹਾ ਜੀ ਉਹ ਡਰਾਮੇਬਾਜ਼ ਆ, ਕੋਈ ਇਹ ਗੱਲ ਕਹਿ ਰਿਹਾ ਜੀ ਪੈਸੇ ਇਕੱਠੇ ਕਰਨੇ ਚਾਹੁੰਦਾ ਹੋਣਾ, ਕੋਈ ਇਹ ਗੱਲ ਕਹਿੰਦਾ ਜੀ ਕਿ ਤਾਂ ਪ੍ਰਚਾਰ ਖੱਟਣ ਦਾ ਇੱਕ ਤਰੀਕਾ। ਮੇਰੀ ਪੰਜਾਬੀਆਂ ਨੂੰ ਬੇਨਤੀ ਆ, ਤੁਸੀਂ ਹਮੇਸ਼ਾ ਹੀ ਸਨਕੀ ਸੁਭਾਅ ਦੇ ਕਰਕੇ ਇਹੋ ਜਿਹੇ ਮਹੱਤਵਪੂਰਨ ਮੁੱਦਿਆਂ ਦੇ ਉੱਤੇ ਬੋਲਣ ਵਾਲੇ ਲੋਕਾਂ ਨੂੰ ਇਗਨੋਰ ਕਰਤਾ। ਤੁਹਾਨੂੰ ਡੱਲੇਵਾਲ ਦੇ ਵਿੱਚ ਵੀ ਨੁਕਸ ਨਜ਼ਰ ਆਉਂਦੇ ਆ, ਤੁਹਾਨੂੰ ਗੁਰਜੀਤ ਸਿੰਘ ਖਾਲਸਾ ਦੇ ਵਿੱਚ ਵੀ ਨੁਕਸ ਨਜ਼ਰ ਆਉਂਦੇ ਆ। ਤੁਸੀਂ ਬਾਅਦ ਦੇ ਵਿੱਚ ਰੌਲਾ ਬਹੁਤ ਪਾਉਂਦੇ ਹੁੰਦੇ ਹੋ, ਅੱਜ ਤੁਸੀਂ ਟਾਵਰ ਦੇ ਕੋਲੇ ਨਹੀਂ ਪਹੁੰਚਦੇ। ਮੇਰੀ ਗੁਰਜੀਤ ਸਿੰਘ ਖਾਲਸਾ ਦੇ ਨਾਲ ਫੋਨ ਤੇ ਗੱਲ ਹੋਈ, ਉਹ ਕਹਿੰਦਾ ਬਾਈ ਜੀ ਕਦੇ ਕਦਾਈ ਲੋਕ ਆ ਜਾਂਦੇ ਆ, ਪਰ ਸ਼ਾਇਦ ਲੋਕ ਵੀ ਇਹ ਚਾਹੁੰਦੇ ਜੀ ਕਿ ਬੰਦਾ ਮਰੇ ਤੇ ਫਿਰ ਇਕੱਠੇ ਹੋਈਏ, ਫਿਰ ਆਪਾਂ ਸੰਸਕਾਰ ਤੇ ਜਾਵਾਂਗੇ, ਆਪਾਂ ਭੋਗ ਤੇ ਜਾਵਾਂਗੇ। ਬੇਅਦਬੀ ਦੀ ਪੀੜ ਸਾਰੇ ਮਹਿਸੂਸ ਕਰਦੇ ਆ, ਬੇਅਦਬੀ ਦੇ ਖਿਲਾਫ ਵਿਰੋਧ ਕਰਨ ਵਾਲੇ ਦੇ ਹੱਕ ਦੇ ਵਿੱਚ ਨਿੱਤਰਦੇ ਨਹੀਂ। ਆਪਾਂ ਕਿਹੋ ਜਿਹੀ ਮਾਨਸਿਕਤਾ ਵਾਲੇ ਪੰਜਾਬੀ ਆ? ਜੇ ਉਹ ਬੰਦਾ ਪਸੰਦ ਨਹੀਂ, ਜੇ ਉਹ ਬੰਦੇ ਦਾ ਤਰੀਕਾ ਪਸੰਦ ਨਹੀਂ, ਤੇ ਫਿਰ ਭਾਈ ਆਪਾਂ ਕੁਛ ਨਾ ਕੁਛ ਕਰ ਲਈਏ, ਆਪਾਂ ਵੀ ਕੁਝ ਨਹੀਂ ਕਰਦੇ। ਉਹਦਾ ਤਰੀਕਾ ਨਹੀਂ ਪਸੰਦ, ਆਪਾਂ ਕੁਝ ਵੈਸੇ ਨਹੀਂ ਕਰਨਾ। ਗੱਲ ਸਿਰਫ ਇੱਥੇ ਮੁੱਕਦੀ ਆ ਕਿ ਅਸੀਂ ਪੰਜਾਬੀ ਭਾਲਦੇ ਵੀ ਹਮੇਸ਼ਾ ਦੂਜੇ ਦਾ ਮੋਢਾ ਵੀ ਭਾਈ ਇਹ ਮੂਹਰੇ ਲੱਗੇ, ਤੇ ਮੂਹਰੇ ਲੱਗੇ ਨੂੰ ਪਸੰਦ ਵੀ ਨਹੀਂ ਕਰਦੇ, ਫਿਰ ਲੱਤਾਂ ਖਿੱਚਦੇ ਆ। ਇਹ ਸਾਡੇ ਸੁਭਾਅ ਦੇ ਵਿੱਚ ਹੈ, ਕੋਈ ਨਵੀਂ ਗੱਲ ਨਹੀਂ ਹੈਗੀ। ਗੁਰਜੀਤ ਸਿੰਘ ਖਾਲਸਾ ਦਾ ਤਰੀਕਾ ਤੁਹਾਨੂੰ ਪਸੰਦ ਹੋ ਸਕਦਾ, ਨਾ ਪਸੰਦ ਹੋ ਸਕਦਾ, ਪਰ ਉਹਦਾ ਇਰਾਦਾ ਤਾਂ ਗਲਤ ਨਹੀਂ। ਉਹ ਜਿਹੜੀ ਗੱਲ ਦੇ ਕਰਕੇ ਟਾਵਰ ਤੇ ਚੜ੍ਹਿਆ, ਆਪਣੀ ਜ਼ਿੰਦਗੀ ਨੂੰ ਜੋਖਮ 'ਚ ਪਾਇਆ, ਹਾਲਾਂਕਿ ਮੈਂ ਜ਼ਿੰਦਗੀ ਜੋਖਮ ਦੇ ਵਿੱਚ ਪਾਉਣ ਦੇ ਹੱਕ ਦੇ ਵਿੱਚ ਨਹੀਂ ਆ। ਉਹ ਬੰਦਾ ਸਿਰੜ ਦੇ ਨਾਲ ਬੈਠਾ ਤੇ ਪੰਜਾਬੀ ਥੱਲੇ ਵੀ ਜਾ ਕੇ ਉਹਦੇ ਹੱਕ ਦੇ ਵਿੱਚ ਨਹੀਂ ਖੜ ਸਕਦੇ। ਵਿਰਲੇ ਟਾਵੇਂ ਉੱਥੇ ਬੰਦੇ ਹੈਗੇ ਆ, ਸਮਾਣਾ ਦੇ ਵਿੱਚ ਆ, ਬੀ ਐਸ ਐਨ ਐਲ ਦੇ ਟਾਵਰ ਦੇ ਉੱਤੇ ਉਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਚੜ੍ਹਿਆ। ਕਦੇ ਕਦਾਈ ਉੱਥੇ ਕੋਈ ਹਾਅ ਦਾ ਨਾਅਰਾ ਵੀ ਵੱਜ ਜਾਂਦਾ, ਪਰ ਹੁਣ ਮੀਡੀਆ ਦੇ ਵਿੱਚ ਖਬਰ ਕੋਈ ਨਹੀਂ ਆ ਰਹੀ। ਮੀਡੀਆ ਕੁੱਤੇ ਵਾਲੀ ਖਬਰ ਨੂੰ ਪਹਿਲ ਦੇ ਦਿੰਦਾ, ਉਹਨੂੰ ਨਹੀਂ। ਮੀਡੀਆ ਨੂੰ ਫਿਕਰ ਆ ਕੀ ਚਾਹੀਦਾ ਆਹ ਗੱਲਾਂ ਕਹਿਣ ਵਾਲੀਆਂ ਕੁੜੀਆਂ ਦਾ। ਮੀਡੀਆ ਇਸ ਗੱਲ ਦੀ ਚਰਚਾ ਕਰਦਾ ਵੀ ਭਾਈ ਫਲਾਣੀ ਥਾਂ ਤੇ ਆਹ ਗੱਲ ਹੋ ਗਈ, ਫਲਾਣੀ ਥਾਂ ਤੇ ਆਹ ਗੱਲ ਹੋ ਗਈ। ਸਾਡੇ ਜਿਹੜੇ ਮੀਡੀਆ ਨੂੰ ਇਸ ਗੱਲ ਦਾ ਫਿਕਰ ਆ ਕਿ ਭਾਈ ਦਿਲਜੀਤ ਦੋਸਾਂਝ ਦੇ ਸ਼ੋਅ ਦੇ ਵਿੱਚ ਕਿਹੜਾ ਗਾਣਾ ਚੱਲੂ ਕਿ ਨਹੀਂ ਚੱਲੂ, ਟਿਕਟ ਕਿੰਨੇ ਦੀ ਬਲੈਕ ਹੋ ਗਈ, ਫਲਾਣੇ ਦਾ ਸ਼ੋਅ ਫਲਾਣੀ ਥਾਂ ਦੇ ਉੱਤੇ ਕੀ ਹੋਇਆ, ਫਲਾਣਾ ਗਾਣਾ ਨਹੀਂ ਫਲਾਣੀ ਥਾਂ ਤੇ ਗਾ ਸਕੂ। ਉਸ ਮੀਡੀਆ ਨੂੰ ਮੇਰੀ ਬੇਨਤੀ ਆ ਕਿ ਆਪਾਂ ਨੂੰ ਗੁਰਜੀਤ ਸਿੰਘ ਖਾਲਸਾ ਵੀ ਦੇਖਣਾ ਚਾਹੀਦਾ, ਜਗਜੀਤ ਸਿੰਘ ਡੱਲੇਵਾਲ ਵੱਲ ਵੀ ਦੇਖਣਾ ਚਾਹੀਦਾ। ਬਾਕੀ ਵੀ ਚਲੋ ਖਬਰਾਂ ਤਾਂ ਖਬਰਾਂ ਨੇ, ਹਰ ਤਰ੍ਹਾਂ ਦੀ ਖਬਰ ਪੇਸ਼ ਕਰਨੀ ਪੈਂਦੀ ਹੈ, ਪਰ ਜੇ ਹਰ ਤਰ੍ਹਾਂ ਦੀ ਪੇਸ਼ ਕਰਨੀ ਪੈਂਦੀ ਤਾਂ ਫਿਰ ਸਮਾਣੇ ਵਾਲੀ ਟਾਵਰ ਵਾਲੀ ਖਬਰ ਕਿਉਂ ਨਹੀਂ ਪੇਸ਼ ਕਰਦੇ ਆਪਾਂ? ਇਹਦੇ ਵੱਲ ਵੀ ਗੌਰ ਕਰਨਾ ਚਾਹੀਦਾ। ਇਹ ਸਾਡੇ ਮੁੱਦੇ ਆ, ਪੰਜਾਬ ਦੇ ਅਸਲ ਮੁੱਦੇ ਤਾਂ ਇਹੀ ਆ, ਬਾਕੀ ਤਾਂ ਮੁੱਦੇ ਕਹਿ ਦਈਏ ਵੀ ਪੱਛੋਂ ਦੀ ਵਾਹ ਵਰਗੇ ਹੁੰਦੇ ਆ, ਆਏ ਤੇ ਗਏ।
ਉਹਨਾਂ ਦੇ ਨਾਲ ਪੰਜਾਬ ਦਾ ਕੋਈ ਮਤਲਬ ਨਹੀਂ ਹੁੰਦਾ ਵਾ। ਪਰ ਸਾਨੂੰ ਇਹ ਵੱਡੇ ਮੁੱਦੇ ਲੱਗਦੇ ਆ ਵੀ ਗਵੱਈਏ ਨੇ ਆਹ ਕਰਤਾ, ਫਿਲਮ ਵਾਲੇ ਨੇ ਆਹ ਕਰਤਾ, ਫਲਾਣੀ ਕੁੜੀ ਨੇ ਆਹ ਕਰਤਾ, ਫਲਾਣੇ ਮੁੰਡੇ ਨੇ ਆਹ ਗੱਲ ਕਰਤੀ ਆ। ਜੇ ਅੱਜ ਕੁੱਤੇ ਵਾਲੀ ਖਬਰ ਲੱਗ ਸਕਦੀ ਆ ਤਾਂ ਗੁਰਜੀਤ ਸਿੰਘ ਖਾਲਸਾ ਵਾਲੀ ਕਿਉਂ ਨਹੀਂ ਬਣ ਸਕਦੀ? ਤੇ ਪੰਜਾਬੀਓ, ਮੇਰਾ ਤੁਹਾਨੂੰ ਵੀ ਸਵਾਲ ਆ ਕਿ ਕੀ ਤੁਹਾਨੂੰ ਪਤਾ ਨਹੀਂ ਇਸ ਗੱਲ ਦਾ ਕਿ ਭਾਈ ਉਹ ਟਾਵਰ ਤੇ ਬੈਠਾ ਉਹਦਾ? ਵੈਸੇ ਮੈਂ ਤੁਹਾਨੂੰ ਇੱਕ ਜਾਣਕਾਰੀ ਹੋਰ ਦੇ ਦਿਆਂ, ਜਿਹੜੇ ਬਦਲਾਅ ਦੀ ਗੱਲ ਕਰਦੇ ਹੁੰਦੇ ਸੀ, ਉਹਨਾਂ ਨੇ ਭਾਈ ਲੁਧਿਆਣਾ ਦੇ ਵਿੱਚ ਵਿਧਾਇਕਾਂ ਦੇ ਟੱਬਰਾਂ ਨੂੰ ਟਿਕਟਾਂ ਵੱਧ ਦਿੱਤੀਆਂ। ਕਿਸੇ ਨੇ ਪੁੱਤ ਨੂੰ ਦਵਾ ਲਈ, ਕਿਸੇ ਨੇ ਨੂੰਹ ਨੂੰ ਟਿਕਟ ਦਵਾ ਲਈ ਕੌਂਸਲ ਦੀਆਂ। ਬਦਲਾਅ ਠੀਕ ਆ ਭਾਈ। ਉਧਰ ਪਤਾ ਲੱਗਾ ਜੀ ਕਿ ਆਮ ਆਦਮੀ ਪਾਰਟੀ ਨੇ ਇਕੱਤੀ ਉਮੀਦਵਾਰ ਐਲਾਨੇ ਆ ਦਿੱਲੀ ਦੇ ਵਿੱਚ ਹੁਣ ਤੱਕ, ਪਹਿਲਾਂ ਗਿਆਰਾਂ ਫਿਰ ਵੀਹ। ਜਿਹੜੇ ਪਹਿਲਾਂ ਗਿਆਰਾਂ ਐਲਾਨੇ ਸੀ ਉਹਦੇ ਵਿੱਚ ਛੇ ਬੀਜੇਪੀ ਤੇ ਕਾਂਗਰਸ ਦੇ ਨਾਲ ਸੰਬੰਧਿਤ ਸੀਗੇ, ਜਿਹੜੇ ਛੱਡ ਕੇ ਪਾਰਟੀ ਆਪ 'ਚ ਆਏ ਆ। ਇਸੇ ਬੀਜੇਪੀ ਤੇ ਇਸੇ ਕਾਂਗਰਸ ਦੇ ਖਿਲਾਫ ਆਪਾਂ ਬਦਲਾਅ ਦੀ ਗੱਲ ਕਰਦੇ ਸੀ ਤੇ ਹੁਣ ਉਹਨਾਂ ਦੇ ਬੰਦਿਆਂ ਬਿਨਾਂ ਆਪਣਾ ਸਰਦਾ ਵੀ ਨਹੀਂ। ਤਿੰਨ ਦਿਨ ਪਹਿਲਾਂ ਪਾਰਟੀ ਦੇ ਵਿੱਚ ਆਏ ਬੰਦੇ ਨੂੰ ਟਿਕਟ ਮਿਲ ਜਾਂਦੀ ਹੈ, ਇਹ ਵੀ ਬਦਲਾਅ। ਕੰਧਾਂ ਦੇ ਉੱਤੇ ਪੋਸਟਰ ਲਾਉਣ ਵਾਲੇ ਦਿੱਲੀ ਦੇ ਵਿੱਚ ਵੀ ਨਹੀਂ ਲੱਭਦੇ ਤੇ ਪੰਜਾਬ ਦੇ ਵਿੱਚ ਵੀ ਨਹੀਂ, ਕਿਤੇ ਵੀ ਨਹੀਂ। ਪਤਾ ਨਹੀਂ ਕੈਸੀ ਰਾਜਨੀਤੀ ਹੈ, ਪਰ ਖੈਰ ਪੰਜਾਬੀ ਸਿਆਣੇ ਆ, ਸੂਝਵਾਨ ਆ, ਸ਼ਾਇਦ ਫਿਕਰ ਵੱਧ ਕਰਦੇ ਹੋਣਗੇ। ਸਾਨੂੰ ਤਾਂ ਨਹੀਂ ਕਰਨਾ ਆਉਂਦਾ ਕਿਉਂਕਿ ਸਾਨੂੰ ਇੰਨੀ ਸਮਝ ਵੀ ਨਹੀਂ, ਸ਼ਾਇਦ ਸਮਝ ਆਵੇ ਵੀ ਨਾ ਉਹਨਾਂ ਵਾਂਗੂ ਜਿਹੜੇ ਇਕੱਲੇ ਨੁਕਸ ਕੱਢਦੇ ਆ, ਜਿਹੜੇ ਇਕੱਲੇ ਰਾਏ ਦਿੰਦੇ ਆ। ਆਜੋ ਕੁੱਤੇ ਦੀ ਖਬਰ ਵਾਂਗ ਬਾਕੀ ਜਿਹੜੇ ਪੰਜਾਬ ਦੇ ਮੁੱਦਿਆਂ ਦਾ ਫਿਕਰ ਕਰਦੇ ਉਹਦੀ ਵੀ ਗੱਲ ਕਰੀਏ। ਇਹ ਮੇਰੀ ਮੀਡੀਆ ਨੂੰ ਬੇਨਤੀ ਆ, ਕਦੇ ਆਪਾਂ ਕਿਸੇ ਕਹਿੰਦੇ ਨੇ ਜੀ ਕਿ ਲੈਸਬੀਅਨ ਦੀ ਇੰਟਰਵਿਊ ਕਰ ਲਈ ਤੇ ਕਦੇ ਕਿਸੇ ਕਹਿ ਗਏ ਜੀ ਕਿ ਫਲਾਣੇ ਦੀ ਇੰਟਰਵਿਊ ਕਰ ਲਈ। ਮੈਂ ਉੱਦਾਂ ਦੀ ਸ਼ਬਦ ਵਰਤਣੇ ਨਹੀਂ ਚਾਹੁੰਦਾ। ਉਹ ਕਹਿੰਦੇ ਵੀ ਭਾਈ ਇਹਦੇ ਵਿੱਚੋਂ ਵਿਊ ਆਉਂਦੇ ਆ ਤੇ ਇੱਧਰ ਐਂ ਹੁੰਦਾ। ਅਸਲ ਮੁੱਦੇ ਵੀ ਚਲੇ, ਚਲੋ ਚੱਲਦਾ ਵੈਸੇ ਬਹੁਤ ਕੁਝ ਆ ਪੰਜਾਬ ਦੇ ਵਿੱਚ, ਪਰ ਇਹ ਮੁੱਦੇ ਵੀ, ਇਹ ਮੁੱਦੇ ਵਿਊ ਨਹੀਂ ਦਿੰਦੇ ਪਰ ਸਨਮਾਨ ਦਿੰਦੇ ਆ, ਸਤਿਕਾਰ ਦਿੰਦੇ ਆ ਤੇ ਸਭ ਤੋਂ ਵੱਡੀ ਗੱਲ ਮਨ ਨੂੰ ਸੰਤੁਸ਼ਟੀ ਦਿੰਦੇ, ਤਸੱਲੀ ਦਿੰਦੇ ਆ ਕਿ ਯਾਰ ਅਸੀਂ ਵੀ ਇੱਕ ਟਾਵਰ ਤੇ ਖੜੇ ਬੰਦੇ ਦੀ ਗੱਲ ਕੀਤੀ ਆ, ਅਸੀਂ ਵੀ ਮਰਨ ਵਰਤ ਤੇ ਬੈਠੇ ਡੱਲੇਵਾਲ ਦੀ ਗੱਲ ਕੀਤੀ ਆ, ਅਸੀਂ ਵੀ ਪੰਜਾਬ ਦੇ ਵਿੱਚ ਠੰਡ ਦੇ ਵਿੱਚ ਇਸ ਵੇਲੇ ਠੁਰ ਠੁਰ ਕਰਦੇ ਫੁੱਟਪਾਥਾਂ ਦੇ ਉੱਤੇ ਰਾਤਾਂ ਕੱਟਦੇ ਲੋਕਾਂ ਦੀ ਗੱਲ ਕੀਤੀ ਆ। ਮੁੱਦੇ ਸਾਰੇ ਚੁੱਕਣੇ ਚਾਹੀਦੇ ਆ, ਕਿਸੇ ਮੁੱਦੇ ਤੋਂ ਅਵੇਸਲੇ ਨਹੀਂ ਹੋਣਾ ਚਾਹੀਦਾ। ਹਾਲਾਂਕਿ ਸਾਡੇ ਕੋਲੋਂ ਵੀ ਕਈ ਛੁੱਟ ਜਾਂਦੇ ਆ ਕਿਉਂਕਿ ਹਰ ਪੱਤਰਕਾਰ ਹਰ ਮੁੱਦਾ ਤਾਂ ਨਹੀਂ ਚੁੱਕ ਸਕਦਾ, ਪਰ ਜਿੱਥੇ ਜਾਲੀ ਜਾਂ ਮੁੱਦਾ ਛੱਡ ਕੇ ਤੇ ਇੱਕ ਮਹੱਤਵਪੂਰਨ ਮੁੱਦਾ ਚੁੱਕਣਾ ਹੋਵੇ, ਆਜੋ ਸਾਰੇ ਚੁੱਕੀਏ।